ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਵਾਂ।
ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਇੱਕ ਗਾਂ ਤੁਹਾਨੂੰ ਦਿਖਾਵਾਂਗੇ।
ਚਲੋ ਭਾਈ,
ਗੱਲਬਾਤ ਹੁਣ ਆਪਾਂ ਕਰਦੇ ਵੀਰ ਜੀ ਉਹਨਾਂ ਨਾਲ। ਹਾਂਜੀ ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਅਗੋਇਆ ਖਿੱਚਣ ਵਾਲੇ ਓਏ। ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਵਧੀਆ।
ਤੇ ਅੱਜ ਦੋ ਝੋਟੀਆਂ ਤੇ ਇੱਕ ਗਾਂ ਫਿਰ।
ਹਾਂਜੀ, ਇੱਕ ਗਾਂ ਜੀ।
ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਉਨਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ।
ਹਾਂਜੀ,
ਤੇ ਪਹਿਲਾਂ ਕਿਹੜੀ ਗੱਭਣ ਵਿਖਾ ਦਈਏ?
ਇਹੋ ਵੇਖ ਲਓ।
ਪਹਿਲਾਂ ਜਿਹੜੀ ਆ ਸੂਈ ਕਹਿੰਦੇ ਇਹ ਵਿਖਾ ਦਈਏ।
ਹਲਾ ਹਲਾ, ਇਹਦਾ ਹਲਾ
ਆਹ ਬੱਚਾ ਜੀ ਇਹਦਾ, ਬੱਚਾ ਬੜਾ ਪਲਿਆ। ਮਗਰ ਕੱਟਾ ਕੱਟੀ ਜੇ?
ਕੱਟਾ ਜੇ, ਕੱਟਾ ਜੇ।
ਮਗਰ ਇਹਦੇ ਕੱਟਾ ਆ। ਤੇ ਆ ਜਿਹੜੀ ਝੋਟੀ ਆ, ਕਿੰਨਵਾਂ ਸੂਆ ਜੇ ਇਹਦਾ ਵੀਰ ਜੀ?
ਸੂਆ ਭਾਜੀ ਪਹਿਲਾ ਸੂਈ ਜੇ।
ਅੱਛਾ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂ ਹਾਂ, ਸੂਈ ਨੂੰ ਆ ਕੋਈ ਦਸ ਦਸ ਬਾਰਾਂ ਦਿਨ ਹੋ ਹੀ ਗਏ ਆ।
ਠੀਕ ਆ।
ਹਾਂਜੀ ਹਾਂਜੀ।
ਚੰਗੀ ਜਵਾਨ ਝੋਟੀ ਹੈਗੀ, ਤੁਹਾਡੇ ਜਿੱਡੀ ਆ ਪੂਰੀ।
ਇਹ ਭਾਈ ਆਪਾਂ ਨਾ ਪਰਸੋਂ ਚਾਰ ਹੋ ਗਏ, ਚਾਰ ਦਿਨ ਤੋਂ ਵੀਡੀਓ ਪਾਈ ਸੀ ਆਪਾਂ ਇਹ।
ਅੱਛਾ,
ਇਹਦੀ ਸਾਈ ਵੀ ਕਿਸੇ ਦੋ ਹਜ਼ਾਰ ਪਾਈ ਆ।
ਠੀਕ ਆ।
ਆਂਦਾ ਭਾਈ ਮੇਰਾ ਵਿਆਹ ਆ, ਸਾਡਾ ਤੇ ਰਿਸ਼ਤੇਦਾਰਾਂ ਦਾ, ਅਸੀਂ ਦੋ ਚਾਰ ਦਿਨ ਖਲੋ ਕੇ ਖੜਨੀ ਆ।
ਅੱਛਾ।
ਤੇ ਹੁਣ ਫੋਨ ਲਾਇਆ, ਕੱਲ੍ਹ ਵੀ ਮੈਂ ਲਾਇਆ, ਭਾਈ ਝੋਟੀ ਲੈ ਜਾਓ ਆਪਣੀ।
ਅੱਛਾ।
ਆਉਂਦੇ ਆ ਭਾਜੀ, ਕਰਦੇ ਆ, ਪੈਸੇ ਨਹੀਂ ਬਣਦੇ, ਚੈੱਕ ਲੈ ਲਓ ਸਾਡੇ ਕੋਲ। ਮੈਂ ਚੈੱਕ ਕੀਤਾ, ਪੈਸੇ ਹੁਣ ਖਾਤੇ 'ਚ ਨਾ, ਚੈੱਕ ਨੂੰ ਕੀ ਕਰਨਾ ਆਪਾਂ। ਤੇ ਫਿਰ ਅੱਜ ਆਪਾਂ ਚਾਰ ਦਿਨ ਉਦਣ ਇੱਕ ਪਰਸੋਂ ਵੀਡੀਓ ਪਾਈ ਆਪਾਂ, ਹੋਰ ਚ ਵੀ ਨਹੀਂ ਪਾਈ, ਬਾਹਰ ਬੱਧੀ ਏ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਤੇ ਫਿਰ ਅੱਜ ਮੈਂ ਪਾ ਦੇਣੇ, ਫੋਨ ਹੀ ਨਹੀਂ ਚੁੱਕਦੇ, ਫਿਰ ਕੀ ਕਰਨਾ।
ਠੀਕ ਆ।
ਹਾਂਜੀ, ਦੁੱਧ ਤੇਰੇ ਕੋਲ ਅੱਠ ਕਿਲੋ ਜੇ।
ਤੇ ਹੁਣ ਦੁੱਧ ਕਿੰਨਾ ਪੱਕਾ ਇਹਦੇ ਕੋਲ? ਤੋਰੋ ਫਿਰ ਇੱਕ ਵਾਰੀ ਨੂੰ।
ਬੜਾ ਬੱਚਾ ਲਾ ਦਈਏ ਕਰਾਂ।
ਬੱਚਾ ਲਾ ਕੇ ਕਹਿੰਦੇ ਦਿਖਾ ਦਈਏ ਇੱਕ ਵਾਰੀ।
ਅੱਠ ਆ ਜਾਏ ਮੈਂ ਤਾਂ ਆ ਜਾਏ। ਚੱਲ ਚੱਲ, ਇਹ ਹੋਈ
ਕੱਟਾ ਵੀ ਜਿਹੜਾ ਵਾ ਚੰਗਾ ਜਵਾਨ ਕੱਟਾ ਮਗਰ ਵੀ, ਤੇ ਆਪ ਵੀ ਝੋਟੀ ਜਿਹੜੀ ਪੂਰੀ ਜਵਾਨ ਹੈ, ਚੰਗੇ ਕੱਦ ਕਾਠ 'ਚ ਆ।
ਉਹ ਲਿਆ ਭਾਈ ਤੋੜ ਦੇ ਭਾਈ, ਉਧਰ ਦੀ ਝੋਟੀ ਆ।
ਪਸਮ ਗਈ ਜੀ ਵੀਰ ਜੀ?
ਪਸੰਦ ਬਈ ਬੰਨ ਬੱਚਾ।
ਬੰਨਾ ਫਿਰ।
ਇਹਦਾ ਕੋਈ ਵੇਚਣ ਦਾ ਚਾਂਸ ਹੀ ਨਹੀਂ ਹੁੰਦਾ ਅੱਜ।
ਅੱਛਾ,
ਚੋਈ ਵੀ ਆਪਾਂ ਤੇਰੇ ਕੋਲ ਅੱਠ ਸਾਢੇ ਅੱਠ ਵਜੇ ਆ।
ਠੀਕ ਆ।
ਵੇਚਣ ਦਾ ਚਾਂਸ ਨਹੀਂ, ਫਿਰ ਜਦੋਂ ਬੰਦੇ ਫੋਨ ਨਹੀਂ ਚੁੱਕਦੇ, ਫਿਰ ਭਾਈ ਅਸੀਂ ਹੁਣ ਇੰਨੇ ਦਾ ਰਕਮ ਥੋੜਾ ਬਣ ਛੱਡਣੀ ਆ।
ਠੀਕ ਆ,
ਹਾਂ, ਮਾਰ ਗਈ ਤਾਂ ਦੁੱਧ ਭਾਈ ਕੰਡੇ ਵਾਲਾ ਅੱਠ ਕਿਲੋ ਮੇਰੇ ਕੋਲ ਚੋਕ ਵਾਲੇ ਬਾਈ।
ਦਿਖਾ ਦਿਓ। ਠੀਕ ਹੈ। ਅਗਲੇ ਥਣਾਂ ਦਾ ਚਵਾ ਦੇ ਸਕਦੇ ਜੀ ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ।
ਠੀਕ ਹੈ, ਖੋਲੋ ਫਿਰ ਤੋਰ ਦਈਏ।
ਸਾਈ ਪਾਈ ਫਿਰ ਮੈਂ ਬੁਰਾ ਲੱਗਦਾ ਬੰਦਾ।
ਹਾਂਜੀ ਹਾਂਜੀ।
ਹੁਣ ਫੋਨ ਨਹੀਂ ਚੁੱਕਦੇ, ਫਿਰ ਮੈਂ ਵੀਡੀਓ ਪਾ ਦਿੰਦਾ ਮੈਂ ਹੁਣ ਵੇਖ ਉਹਨਾਂ ਦੇ ਮੂੰਹ ਨੂੰ ਚੱਲ ਗਾ ਆ
ਬਾਕੀ ਹੈਗੀ ਚੰਗੇ ਕੱਦ ਕਾਠ 'ਚ, ਦੁੱਧ ਅੱਠ ਕਿਲੋ ਜਿਹੜਾ ਕਹਿੰਦੇ ਕਿ ਹੈਗਾ ਹੁਣ ਮੌਕੇ।
ਭਾਈ ਖਾਦਾ ਇਹਨੇ ਬੱਚੇ ਨੂੰ ਬਿਨਾਂ ਆਉਣਾ ਨਹੀਂ
ਅਜੇ ਵੀਡੀਓ ਬਣਾਉਣ ਦਾ ਟਾਈਮ ਜਿਹੜਾ ਦੁਪਹਿਰ ਦਾ ਵਾ, ਕੋਈ ਵੀਰ ਉਸ ਹਿਸਾਬ ਨਾਲ ਹਵਾਨੇ ਦਾ ਅੰਦਾਜ਼ਾ ਲਾ ਲੇ।
ਚੱਲ ਗਾਂ ਤੋਰ।
ਚਲੋ ਲੈ ਜਾਓ।
ਕੱਦ ਕੱਦ ਵੇਲੋ ਕਿੱਡਾ ਜੇ। ਬਾਕੀ ਭਾਈ ਆ ਪਿੱਛੇ ਦੇ ਦਾਗ ਵੀ ਹੈਗੇ ਮਾੜੇ ਮਾੜੇ, ਆਪਾਂ ਪਹਿਲੋਂ ਦੱਸ ਦਈਏ, ਮੁੜ ਕੋਈ ਇਹ ਨਾ ਵੀਰ ਕਵੇ ਲੈ ਐਵੇਂ ਫੇਰ ਐਨ ਕੋ ਲੱਦੀ ਲਿਆਵੇ, ਆਉਣ ਲੱਦੀ ਲਿਆਵੇ, ਸਿੱਧੀ ਗੱਲ।
ਆ ਦਾਗ ਹੈਗੇ ਜੀ ਇਹਦੇ ਪਿੱਛੇ। ਹਾਂਜੀ ਹਾਂਜੀ।
ਆਹ ਵੇਲੋ ਪਿੱਛੇ ਦਾਗ ਹੈਗੇ ਜੀ। ਆ ਪਹਿਲੋਂ ਕਿਤੇ ਮਾੜਾ।
ਇਹ ਅਸੀਂ ਉਦਣ ਵੀ ਜਿਹੜੀ ਪਾਈ ਸੀ ਤੇ ਚੰਗੀ ਤਰ੍ਹਾਂ ਦੱਸਿਆ ਸੀ ਇਹਨਾਂ ਬਾਰੇ।
ਹਾਂ,
ਆਹ ਦੇਖ ਸਕਦੇ ਚੰਗੀ ਤਰ੍ਹਾਂ ਲਾਗੇ ਤੇ ਤੁਹਾਨੂੰ ਦਿਖਾ।
ਕੋਈ ਜਿਹੋ ਜਿਹੋ ਨਹੀਂ ਕੋਈ ਉਦਾਂ ਗੱਲਬਾਤ ਕੋਈ ਨਹੀਂ।
ਹਾਂਜੀ ਹਾਂਜੀ। ਤੇ ਦੁੱਧ ਅੱਠ ਕਿਲੋ ਪੱਕਾ ਹੈਗਾ ਹੁਣ।
ਭਾਜੀ ਅੱਠਾਂ ਤੋਂ ਬਾਹਰ ਕੰਡੇ ਦਾ ਦੁੱਧ ਅੱਠ ਕਿਲੋ ਕੇ ਦਵਾਂਗੇ ਆਪਾਂ ਦਾ।
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਪੈਂਹਠ ਹਜ਼ਾਰ ਜੇ, ਉਦੋਂ ਬਾਹਠ ਮੁੱਲ ਪਾਇਆ, ਹੁਣ ਸੱਠ ਹਜ਼ਾਰ ਦੇ ਦਾਂਗੇ।
ਅੱਛਾ ਅੱਛਾ, ਸੱਠ ਹਜ਼ਾਰ ਦੀ ਦੇ ਦੋਗੇ।
ਹਾਂਜੀ, ਚਾਰ ਦੰਦ ਜੇ।
ਪਹਿਲਾ ਸੂਆ ਝੋਟੀ ਆ ਤੇ ਚੰਗੀ ਸੋਹਣੀ ਝੋਟੀ ਆ ਜਿਹੜੀ।
ਹਾਂਜੀ,
ਤੇ ਬਾਕੀ ਚਲੋ ਕੋਈ ਫੋਨ ਲਾਵੇ ਛੋਟ ਛਾੜ ਮੁੱਕ।
ਬਾਕੀ ਮੌਕੇ ਤੇ ਭਾਈ ਮੰਨਦਾ ਲਓ ਜੋ ਆਪਣੀ ਵੇਖ ਚਾ ਕੇ ਭਾਜੀ ਸਭ ਕੁਝ ਫੇਰ ਖੜੇ ਹੋਈ। ਥਾਣਾ ਦੀ ਗੱਡੀ ਦਾਗ ਪਏ ਉਹ ਆਪਣੇ ਵੇਖ ਲੈ, ਮਾੜੇ ਮੋਟੇ ਹੈਗੇ ਆ, ਪਰ ਸਾਡੀ ਗਏ ਪਹਿਲੀ ਗੱਲ ਹੁਣ ਤੇ ਹੁਣ ਹੈ ਹੀ ਨਹੀਂ।
ਠੀਕ ਹੈ। ਠੀਕ ਹੈ ਜੀ। ਹਾਂਜੀ ਹਾਂਜੀ।
ਆ ਵੇਲੋ ਹੁਣ ਤੇ ਹਟ ਗਏ ਜਾਵੇ।
ਠੀਕ ਜੀ।
ਹਾਂ,
ਤੇ ਹੁਣ ਆ ਗੱਭਣ ਆ ਗਈ ਜੀ।
ਇਹ ਗੱਭਣ ਇਹ ਪੰਜ ਸੱਤ ਲੈ ਜੂਗੇ।
ਇਹ ਤੋਰ ਦੋ ਫਿਰ ਇਹਨੂੰ।
ਕੱਟਾ ਪਿੱਛੇ ਬੰਨ।
ਇਹ ਵੀ ਚੰਗੀ ਭਾਰੀ ਆ ਮੱਝ ਜਿਹੜੀ, ਥੱਲਿਓਂ ਚੰਗੀ ਭਰਨ ਦੀ ਹੈ ਵੀ।
ਭਾਈ ਆਪਾਂ ਚੋਈ ਚਵਾਈ ਨਹੀਂ ਆ, ਘਰ ਵਾਲਿਆਂ ਨੇ ਚੌਦਾਂ ਚੌਦਾਂ ਕਿਲੋ ਦੁੱਧ ਚੋਇਆ ਜੀ।
ਅੱਛਾ।
ਉਹਦੇ ਭਾਈ ਕਿਸੇ ਨੂੰ ਗਰੰਟੀ ਦੇ ਦੇ, ਪਰ ਆਪਾਂ ਗਰੰਟੀ ਨਹੀਂ ਦਿੰਦੇ ਚੌਦਾਂ ਕਿਲੋ ਦੀ, ਪਰ ਉਹਦੇ ਹੀ ਚੌਦਾਂ ਚੌਦਾਂ ਕਿਲੋ ਦੁੱਧ ਚੋਇਆ ਕੋ।
ਠੀਕ ਹੈ। ਇਹ ਕੋਈ ਆਪੇ ਵੇਖ ਲੈ ਕਿੰਨਾ ਕੁ ਚਵਾ ਜੂਗੀ।
ਹਾਂ, ਆਪੇ ਵੇਲੇ ਚਲੋ ਦਸ ਕਿਲੋ ਤੇ ਦਊਗੀ ਨਾ, ਪਰ ਘਰ ਵਾਲੇ ਚੌਦਾਂ ਕਿਲੋ ਕਹੀ ਗਏ ਜੀ।
ਠੀਕ ਹੈ ਜੀ।
ਬੜਾ
ਬਾਕੀ ਥਣ ਵੀ ਚੰਗਾ ਲੱਗਾ ਇਹਦੇ ਕੋਲ।
ਅਰੇ ਭਾਈ ਬਾਨੀ ਬੜੀ ਥੱਲੇ ਮੱਝ ਪੂਰੀ ਖੁੱਲਣੀ ਆ।
ਇਹ ਭਰਨ ਦੀ ਆ ਜਿਹੜੀ ਪੂਰੀ ਥੱਲੇ।
ਹਾਂ
ਆਹ ਦੇਖ ਸਕਦੇ ਹਵਾਨਾ ਇਹਦਾ ਲੱਗ ਗਿਆ। ਅਜੇ ਆ ਸਾਰੇ ਵੱਟ ਪੁੱਟ ਇਹਨੇ ਕੱਢ ਜਾਣੇ ਆ।
ਹਾਂਜੀ, ਆਹੋ ਸਾਰੀ ਬਾਨੀ ਹੈ ਇਹਦੇ।
ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ?
ਇਹ ਭਾਈ ਦੇ ਦੀ ਛਪੰਜਾ ਹਜ਼ਾਰ ਦੀ।
ਛਪੰਜਾ ਹਜ਼ਾਰ ਦੀ।
ਆਂਦਾ ਕਿਉਂ ਭਾਈ ਸੂਆ ਸਾਰਾ ਸਿਆਲ ਦੁੱਧ ਇਹਨਾਂ ਨੇ, ਇਹਦਾ ਕੋਈ ਹੈ ਨਹੀਂ ਡਰ, ਸਾਰਾ ਸਿਆਲ ਦੁੱਧ ਇਹਨਾਂ ਨੇ, ਪਲੀ ਪੁਲੀ ਰਾਜੀ ਆ।
ਹਾਂਜੀ। ਠੀਕ ਹੈ।
ਹਾਂਜੀ,
ਤੇ ਬਾਕੀ ਚਲੋ ਥੋੜਾ ਬਹੁਤਾ ਮਾਨਤਾਨ ਕਰਦਾ।
ਪਚਵੰਜਾ ਦੀ ਭਾਈ ਦੇ ਦਾਂਗੇ। ਹਾਂ ਨਹੀਂ, ਹਾਂ
ਪਚਵੰਜਾ ਦੀ। ਠੀਕ ਹੈ ਜੀ।
ਤੇ ਹੁਣ ਇੱਕ ਆਹ ਵਾਲੀ ਗਾਂ ਤੁਹਾਨੂੰ ਦਿਖਾਉਣੀ ਹੈ, ਸੂਈ ਸਵਾਈ ਜੇ ਵੀ।
ਇਹ ਸੂਈ ਵਾਲੋ ਦਾ ਮੈਲਾ ਮੂਲਾ ਡਈ ਜੀ ਮਾਰਨ, ਗੰਦ ਗੁੰਦ ਸੁੱਟਣ ਡਈ ਜੀ ਆ। ਇਹਨੂੰ ਸੂਈ ਨੇ ਪੰਜ ਪੰਜਵਾਂ ਛੇਵਾਂ ਦਿਨ ਹੋ ਗਏ ਜੀ।
ਆਹ ਬੱਚਾ ਜੇ ਇਹਦਾ।
ਹਾਂਜੀ।
ਕੀ ਜੇ ਇਹਦੇ ਮਗਰ?
ਵੱਛੀ ਜੇ।
ਇਹਦੇ ਮਗਰ ਵੱਛੀ ਹੈ। ਤੇ ਥਣ ਵੀ ਇਹਦੇ ਦੇਖ ਸਕਦੇ।
ਬਾਕੀ ਇਹ ਨਹੀਂ ਆ ਠੰਡੀ ਧੀਰੀ ਜੇ, ਭਾਵੇਂ ਸ਼ਾਹੀ ਵਾਲੀ ਠੰਡੀ ਧੀਰੀ ਜੇ ਉਹਨਾਂ ਆਵੇ, ਜਿੱਦਾਂ ਮਰਜ਼ੀ ਚੋਣ ਬੈਗ ਭਾਵੇਂ, ਇਹ ਨਹੀਂ ਲੱਤਾਂ ਲੁੱਤਾਂ ਮਾਰਨ ਵਾਲੀ ਨਹੀਂ ਹੈਗੀ ਇਹ, ਜਿੱਦਾਂ ਮਰਜ਼ੀ ਭਾਵੇਂ ਚੋਂਦੇ ਰਹੋ ਇਹਨੂੰ।
ਠੀਕ ਹੈ, ਠੀਕ ਹੈ। ਤੇ ਇਹਦੇ ਕੋਲ ਕਿੰਨਾ ਦੁੱਧ ਤਿਆਰ ਜੇ?
ਦੇਖੋ ਦੁੱਧ ਭਾਈ ਇਹ ਸੱਤ ਅੱਠ ਕਿਲੋ ਹੀ ਹੈ, ਸੂਈ ਨੂੰ ਪੰਜ ਛੇ ਦਿਨ ਹੋਏ ਇਹਦੇ।
ਤੇ ਇਹ ਕਿੰਨਾ ਚਵਾਈ ਜਾਊਗੀ?
ਭਾਈ ਹੁਣ ਘਰਾਂ ਵਾਲੇ ਦੇ ਵੱਧ ਹੀ ਜਾਂਦੇ, ਕੋਈ ਆਂਦੇ ਤੇਰਾਂ ਚੌਦਾਂ ਕਿਲੋ ਕੱਢੂ, ਜਾਂ ਦਸ ਕਿਲੋ ਦੇ ਆਰਾਮ ਨਾਲ ਦੇਈ ਜਾਊਗੀ ਨਾ ਇਹ।
ਤੋਰ ਦੋ ਫਿਰ ਇਹਨੂੰ ਇੱਕ ਵਾਰੀ।
ਹਾਂ, ਆਹ ਵੱਛੀ ਜੀ ਮਗਰ ਦੇ। ਸਾਨੂੰ ਵੇਖੋ ਅਗਲੇ ਭਾਈ ਇੱਧਰ ਮਾਰੋ ਚੱਡਾ ਦੋ ਬੰਨੀਆਂ
ਅੱਜ ਲੈ ਆਇਓ।
ਬੰਦ ਗਈ ਜੀ।
ਬੰਦ ਇਹਨੂੰ।
ਐ ਸ਼ਾਹੀ ਆ ਗਈ ਜਾਂਦਾ।
ਤੇ ਇਹਦਾ ਫਿਰ ਮੁੱਲ?
ਇਹ ਜਿਹੜੀ ਚੌਵੀ ਹਜ਼ਾਰ ਦੀ ਭਾਈ।
ਚੌਵੀ ਹਜ਼ਾਰ ਦੀ ਕਰ ਦੋਗੇ ਵਿੱਚ ਮਾਨਤਨ?
ਹਾਂ ਭਾਈ, ਹਾਂ ਨਾ ਇਹ ਸਾਢੇ ਤੇਈ ਹਜ਼ਾਰ ਦੀ ਦੇਵਾਂਗੇ ਆਪਾਂ।
ਅੱਛਾ,
ਹਾਂ, ਬਾਕੀ ਛੋਟ ਕਰਾਂਗੇ ਜਿਹੜੀ ਸੌ ਦੋ ਸੌ ਬਣਦੀ ਆਪਾਂ ਕਰਾਂਗੇ। ਬਾਕੀ ਇਹ ਸੂਈ ਤਾਜੀ ਹੈ, ਸਾਰਾ ਗਰਮ ਸਾਰਾ ਸਿਆਲ ਦੁੱਧ ਲੈਣੇ ਭਾਈ।
ਚਲੋ ਬਾਕੀ ਕੋ ਹਾਂਜੀ ਹਾਂਜੀ।
ਹੁਣ ਕਿਹੜਾ ਮੌਸਮ ਗਰਮੀ ਵਾਲਾ ਥੋੜਾ ਗਈ ਆ, ਜਿੰਨਾ ਮਰਜ਼ੀ ਵੰਡ ਭਾਵੇਂ ਦੁੱਧ ਭਾਵੇਂ ਕਰ ਦੋ, ਪੰਦਰਾਂ ਕਿਲੋ ਕਰਦੇ।
ਤੇ ਬਾਕੀ ਇਹ ਆ ਵੀ ਕੋਈ ਵੀਰ ਇੱਥੋਂ ਤੁਹਾਡੇ ਘਰੋਂ ਤਸੱਲੀ ਕਰਕੇ ਹਨਾ,
ਆਪਣੀ ਚੈੱਕ ਕਰਕੇ ਚੋ ਚਵਾ ਕੇ ਆਪਣੀ ਜਿੱਦਾਂ ਮਰਜ਼ੀ ਖੜੇ।
ਚਵਾਈ ਕਰਕੇ ਪਾਸ ਕਰਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੇ ਜੀ।
ਹਾਂ, ਛੱਡ ਛੱਡ।